ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਉਸ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ। ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ। ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ। ਦਰਖਤ ਮਿਲ ਗਿਆ, ਫੁੱਲ, ਪੱਤੇ, ਫਲ ਸਾਰੇ ਹੀ ਮਿਲ ਗਏ। ਕੀ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ? ਇੱਕ ਸੂਫੀ ਤੇ ਕਹਿੰਦਾ ਹੈ, "सब कुछ खुदा से मांग लिया, खुदा को मांग कर, उठते नहीं हैं हाथ मेरे इस दुआ के बाद।" ਹੁਣ ਹੋਰ ਮੈਂ ਕੀ ਮੰਗਾਂ? ਫਿਰ ਸਾਹਿਬ ਪਤਾ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ, "ਜੋ ਮਾਂਗੇ ਤੋ ਮਾਂਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਮਾਂਗਨ ਮਾਂਗ ਸੋ ਏਕੈ ਮਾਂਗ, ਨਾਨਕ ਜਾਂ ਤੇ ਭਰੇ ਭਰਾ।" ਮੰਗਣਾ ਈ, ਚਲੋ ਮੰਗ, ਉਸ ਇੱਕੇ ਨੂੰ ਮੰਗ, ਜਿਹਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ ਹੈ। ਜਿਸ ਨੂੰ ਮੰਗ ਕੇ ਮਨੁੱਖ